ਸਤਿਗੁਰ ਫਰਮਾਨ ਕਰਦੇ ਨੇ ਕਿ ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਕਿ ਤੂੰ ਉਸ ਮਾਲਕ ਦੇ ਸੋਹਣੇ ਪ੍ਰਮਾਤਮਾ ਦੇ ਪ੍ਰਭੂ ਦੇ ਗੁਣ ਗਾ, ਗੁਣ ਗਾ ਕੇ ਆਪਣਾ ਤੂੰ ਆਵਾਗਮਨ ਖਤਮ ਕਰ, 84 ਲੱਖ ਦਾ ਗੇੜ ਖਤਮ ਕਰ। ਔਰ ਗੁਰੂ ਪਿਆਰਿਓ, ਆਏ ਅਸੀਂ ਇਸੇ ਵਾਸਤੇ ਹਾਂ। ਸਤਿਗੁਰੂ ਫਰਮਾਨ ਕਰਦੇ ਨੇ ਕਿ ਤੂੰ ਕਿਉਂ ਨਹੀਂ ਉਹਦੇ ਗੁਣ ਗਾਉਂਦਾ ਜਿਸ ਪ੍ਰਭੂ ਨੇ, ਜਿਸ ਮੇਰੇ ਮਾਲਕ ਨੇ ਤੈਨੂੰ ਸੋਹਣਾ ਬਣਾਇਆ ਹੈ, ਚੰਗੀ ਘੜਤ ਕੀਤੀ ਹੈ, ਸੁੰਦਰ ਰੂਪ ਬਣਾਇਆ ਹੈ, ਉਹ ਤੇਰੀ ਪਾਲਣ ਪੋਸ਼ਣ ਕੀਤੀ ਹੈ, ਮਾਤਾ ਦੇ ਗਰਭ ਦੇ ਵਿੱਚ ਤੈਨੂੰ ਅਗਨ ਤੋਂ ਬਚਾਇਆ ਹੈ, ਪਾਲਣਾ ਕੀਤੀ ਹੈ, ਛੋਟੀ ਅਵਸਥਾ ਦੇ ਵਿੱਚ ਤੈਨੂੰ ਖੁਰਾਕ ਦਿੱਤੀ ਹੈ ਉਹਨੇ ਦੁੱਧ ਦੀ, ਔਰ ਭਰ ਜੋਬਨ ਜਵਾਨੀ ਦੇ ਵਿੱਚ ਫਿਰ ਤੈਨੂੰ ਉਹਨੇ ਸੋਹਣੇ ਮਹਿਲ ਦਿੱਤੇ, ਸੋਹਣੇ ਸੰਗੀ ਸੰਜੋਗੀ ਦਿੱਤੇ, ਔਰ ਰਹਿਣ ਵਾਸਤੇ ਤੈਨੂੰ ਕਿੰਨੀ ਸੁੰਦਰ ਜਗ੍ਹਾ ਦਿੱਤੀ, ਘੁੰਮਣ ਫਿਰਨ ਵਾਸਤੇ ਤੈਨੂੰ ਗੱਡੀਆਂ ਵੀ ਦੇ ਦਿੱਤੀਆਂ। ਫਿਰ ਤੂੰ ਉਹਨੂੰ ਕਿਉਂ ਨਹੀਂ ਯਾਦ ਕਰਦਾ ਹੈ? ਇਸੇ ਕਰਕੇ ਮੇਰਾ ਮਾਲਕ ਇਸ ਸ੍ਰਿਸ਼ਟੀ ਦੇ ਅੰਦਰ ਜਿਹੜਾ ਇਸ ਧਰਤੀ ਦੇ ਉੱਤੇ ਜੋ ਆਫਤ ਆਉਂਦੀ ਆ ਕੋਈ, ਜਾਂ ਕੋਈ ਹੋਰ ਤਰੀਕੇ ਨਾਲ ਬਿਮਾਰੀਆਂ ਆਉਂਦੀਆਂ ਨੇ, ਉਹਦਾ ਆਉਣ ਦਾ ਕਾਰਨ ਇਹੀ ਹੈ ਕਿ ਅਸੀਂ ਮਾਲਕ ਦੇ ਗੁਣ ਨਹੀਂ ਗਾਉਂਦੇ, ਅਸੀਂ ਉਹਨੂੰ ਯਾਦ ਨਹੀਂ ਕਰਦੇ ਜਿਹੜਾ ਸਾਨੂੰ ਸਵਾਸ ਦਿੰਦਾ। ਗੁਰੂ ਪਿਆਰੇ, ਇੱਥੋਂ ਨਾਸਕਾ ਮੁਖ ਰਾਹੀਂ ਜਿਹੜੀ ਪੌਣ ਸਾਡੇ ਅੰਦਰ ਜਾਂਦੀ ਹੈ, ਮੇਰਾ ਮਾਲਕ ਸਾਡੇ ਮੂੰਹ 'ਚ ਬੁਰਕੀਆਂ ਪਾਉਂਦਾ ਹੈ। ਕਿਵੇਂ ਪਾਉਂਦਾ ਹੈ? ਗੁਰਬਾਣੀ ਦਾ ਪ੍ਰਮਾਣ ਹੈ ਕਿ ਕਰ ਕਰ ਆਪੇ ਕਰਤਾ ਕਰ ਕਰ ਵੇਖੇ ਆਪੇ ਕਰਤਾ। ਹੁਣ ਉਹ ਆਪ ਕਰਨ ਵਾਲਾ ਹੈ। ਕਰ ਕਰ ਵੇਖੇ, ਉਹ ਸਾਰਾ ਕੁਝ ਦੇਖ ਰਿਹਾ, ਜੋ ਚੰਗਾ ਮਾੜਾ ਹੋ ਰਿਹਾ ਸ੍ਰਿਸ਼ਟੀ ਤੇ ਸਭ ਉਹਨੂੰ ਪਤਾ ਹੈ। ਆਪੇ ਕਰਤਾ ਕਰ ਕਰ ਵੇਖੇ, ਦਿੰਦਾ ਸਵਾਸ ਗਰਾਹਾ ਹੈ। ਭਾਵ ਇੰਨੀ ਸੋਹਣੀ ਬਣਤ ਬਣਾ ਕੇ ਉਹਨੇ ਸਾਨੂੰ ਸਾਰੀਆਂ ਸੁਵਿਧਾ ਦੇ ਕੇ ਔਰ ਸਾਡੀ ਜਿਹੜੀ ਪੇਟ ਦੀ ਪਾਲਣ ਪੋਸ਼ਣ ਕਰਦਾ ਹੈ। ਕਹਿੰਦਾ ਇਹ ਮੈਂ ਤੈਨੂੰ ਕਰਤਾ, ਔਰ ਅਸਲੀਅਤ ਜਿਹੜੀ ਤੇਰੇ ਮਨ ਦੀ ਖੁਰਾਕ ਹੈ ਉਹ ਤੂੰ ਉਹਨੂੰ ਗੁਣ ਗਾ ਕੇ, ਮਾਲਕ ਦੇ ਗੁਣ ਗਾ ਕੇ, ਉਹ ਖੁਰਾਕ ਜਿਹੜਾ ਤੇਰੇ ਅੰਦਰ ਜੀਵ ਮਨ ਬੈਠਾ ਉਹ ਭੁੱਖਾ ਹੈ, ਉਹ ਭੁੱਖਾ ਪਿਆ ਹੈ, ਉਹਨੂੰ ਖੁਰਾਕ ਕਿਉਂ ਨਹੀਂ ਦਿੰਦਾ? ਉਹਨੂੰ ਖੁਰਾਕ ਕਿਹਨੇ ਦੇਣੀ ਸੀ? ਆਪਾਂ ਦੇਣੀ ਸੀ ਉਹਨੂੰ, ਆਪਾਂ ਦੇਣੀ ਸੀ। ਕਿਵੇਂ ਦੇਣੀ ਸੀ?
ਜਿਵੇਂ ਪਹਿਲਾਂ ਆਪਾਂ ਪੰਕਤੀ ਉਚਾਰੀ ਕਿ ਰਮਈਆ ਕੇ ਗੁਣ ਚੇਤ ਪ੍ਰਾਣੀ, ਕਿ ਹੇ ਪ੍ਰਾਣੀ ਤੂੰ ਉਸ ਮਾਲਕ ਦੇ ਗੁਣ ਗਾ, ਫੇਰ ਤੇਰੀ ਅੰਦਰ ਪਈ ਖੁਰਾਕ ਹੈ ਜਿਹੜੀ, ਉਹ ਜਦੋਂ ਮਾਲਕ ਨੇ ਤੈਨੂੰ ਦੇਣੀ ਹੈ, ਉਹ ਖੁਰਾਕ ਫਰੀ ਮੇ ਨਹੀਂ ਮਿਲਦੀ ਗੁਰੂ ਪਿਆਰਿਓ। ਆਹ ਤਾਂ ਹੁਣ ਮੇਰਾ ਮਾਲਕ ਨੇ ਸਾਨੂੰ ਸਰੀਰ ਚੱਲਣ ਵਾਸਤੇ ਪਾਲਣ ਪੋਸ਼ਣ ਕਰਤਾ ਸਾਡਾ, ਔਰ ਗੁਰੂ ਪਿਆਰਿਓ ਸਾਨੂੰ ਇਹ ਤਨ ਦੀ ਖੁਰਾਕ ਦੇਤੀ। ਹੁਣ ਕਹਿੰਦਾ ਤੂੰ ਮੈਨੂੰ ਯਾਦ ਕਰ, ਫੇਰ ਮੈਂ ਤੈਨੂੰ ਫੇਰ ਅੰਦਰ ਦੀ ਜਿਹੜੀ ਅਵਸਥਾ ਬਣਾਊਂਗਾ, ਅੰਦਰ ਦੀ ਖੁਰਾਕ, ਮਨ ਦੀ ਖੁਰਾਕ ਫੇਰ ਤੈਨੂੰ ਦਊਂਗਾ। ਪਹਿਲਾਂ ਤੂੰ ਆਹ ਸਵਾਸਾਂ ਦਾ ਮੁੱਲ ਮੋੜ, ਰੋਜ਼ ਯਾਦ ਕਰ ਉਹਨੂੰ, ਇਹ ਸਵਾਸਾਂ ਦੇ ਨਾਲ ਯਾਦ ਕਰਕੇ ਉਹਨੂੰ ਫੇਰ ਕਿਵੇਂ ਯਾਦ ਕਰਨਾ ਹੈ, ਜੋ ਰਮੇ ਰਮੇ ਦੇ ਵਿੱਚ ਸਮਾਇਆ ਹੋਇਆ ਮੇਰਾ ਮਾਲਕ ਅਕਾਲ ਪੁਰਖ ਪਿਤਾ ਪਰਮਾਤਮਾ। ਅਸੀਂ ਯਾਦ ਕਰੀ ਜਾਂਦੇ ਹਾਂ ਮੜ੍ਹੀਆਂ ਮਸਾਣੀਆਂ ਨੂੰ, ਅਸੀਂ ਉਹਨਾਂ ਨੂੰ ਪੂਜੀ ਜਾਂਦੇ ਹਾਂ। ਉਹ ਜਿਹਨੇ ਮੇਰੇ ਮਾਲਕ ਨੇ ਸਾਨੂੰ ਪਾਲਣ ਪੋਸ਼ਣ ਕੀਤਾ ਹੈ, ਜਿਹਨੇ ਗਰਭ ਅਵਸਥਾ ਦੇ ਵਿੱਚ ਅਗਨ ਦੇ ਵਿੱਚ ਉੱਥੋਂ ਬਚਾਇਆ ਹੈ, ਉੱਥੇ ਖੁਰਾਕ ਦਿੱਤੀ ਹੈ ਸਾਨੂੰ, ਰਹਿਣ ਸਹਿਣ ਨੂੰ ਮਹਿਲ ਮਾੜੀਆਂ ਦਿੱਤੀਆਂ ਨੇ, ਉਹਨੂੰ ਨਹੀਂ ਅਸੀਂ ਯਾਦ ਕਰਦੇ, ਅਸੀਂ ਬੰਦਿਆਂ ਨੂੰ ਪੂਜੀ ਜਾਂਦੇ ਹਾਂ। ਤਾਂ ਨਹੀਂ ਪਿਆਰਿਓ, ਆਪਾਂ ਮਾਲਕ ਨੂੰ ਯਾਦ ਕਰਨਾ ਹੈ। ਸਤਿਗੁਰੂ ਮਿਹਰਾਂ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।